ਲੋ ਬਈ ਸਾਥੀਓ, ਹੋਇਆ ਇਸ ਤਰ੍ਹਾਂ ਕਿ ਇੱਕ ਦੋਸਤ ਆਪਣੇ ਦੋਸਤ ਨੂੰ ਦੱਸ ਰਿਹਾ ਸੀ ਬਈ ਪਤਨੀਆਂ ਦੇ ਨਾਲ ਨਾ ਬਹਿਸ ਵਿੱਚ ਕਦੇ ਨਹੀਂ ਜਿੱਤ ਸਕਦੇ ਤੁਸੀਂ। ਜੇ ਜਿੱਤਣਾ ਚਾਹੁੰਦੇ ਹੋ ਨਾ ਤੇ ਉਹਨਾਂ ਨਾਲ ਨਾ ਹੱਸ ਕੇ ਜਿੱਤੋ, ਹੱਸਦੇ ਰਿਹਾ ਕਰੋ, ਖੁਸ਼ ਰਿਹਾ ਕਰੋ, ਤਾਂ ਤੁਸੀਂ ਜਿੱਤ ਸਕਦੇ ਹੋ। ਉਹ ਬੰਦੇ ਨੇ ਇਸ ਤਰ੍ਹਾਂ ਹੀ ਕੀਤਾ ਜੀ, ਘਰ ਜਾ ਕੇ ਖੁਸ਼ ਰਿਹਾ ਕਰੇ, ਹਰ ਵਕਤ ਹੱਸਦਾ ਰਿਹਾ ਕਰੇ। ਇੱਕ ਦਿਨ, ਦੋ ਦਿਨ, ਹਫ਼ਤਾ ਲੰਘ ਗਿਆ ਤੇ ਪਤਨੀ ਉਹਨੂੰ ਕਹਿੰਦੀ, "ਮੈਂ ਦੇਖ ਰਹੀ ਹਾਂ ਇੱਕ ਹਫ਼ਤੇ ਤੋਂ ਬੜਾ ਹੱਸ ਰਹੇ ਹੋ, ਲੱਗਦਾ ਤੁਹਾਡਾ ਭੂਤ ਕੱਢਣਾ ਹੀ ਪੈਣਾ ਹੈ।" ਦੇਖੋ ਜੀ, ਗੁਰਪ੍ਰੀਤ ਘੁੱਗੀ ਇੱਕ ਬੜਾ ਜ਼ਬਰਦਸਤ ਆਰਟਿਸਟ ਹੈ, ਮੈਂ ਉਹਦਾ ਫੈਨ ਹਾਂ। ਇੱਕ ਹੋਰ ਹੈਗਾ ਸੁਰਿੰਦਰ ਸ਼ਰਮਾ। ਸੁਰਿੰਦਰ ਸ਼ਰਮਾ ਨੇ ਆਪਣੀ ਪਹਿਲੀ ਟੇਪ ਜਦੋਂ ਰਿਲੀਜ਼ ਕੀਤੀ ਸੀ, ਚਾਰ ਲਾਈਨਾਂ, ਤੇ ਉਹ ਮਨੋਜ ਕੁਮਾਰ ਨੇ ਰਿਲੀਜ਼ ਕੀਤੀ ਸੀ। ਉਹ ਮੈਨੂੰ ਬੜੀ ਪਸੰਦ ਆਈ ਸੀ, ਮੈਂ ਉਹਦਾ ਬੜਾ ਫੈਨ ਹਾਂ। ਪਰ ਇਹ ਦੋਨੋਂ ਆਰਟਿਸਟ ਨਾ, ਇਹ ਮਰਦਾਂ ਨੂੰ ਬੜਾ ਵਿਗਾੜ ਰਹੇ ਨੇ। ਇਹ ਕਹਿੰਦੇ ਨੇ ਕਿ ਮਰਦਾਂ ਨੂੰ ਚਾਹੀਦਾ ਹੈ ਘਰ ਕਦੇ ਹੱਸ ਕੇ ਨਾ ਜਾਓ, ਸੜੇ ਹੋਏ ਜਾਓ। ਜਦੋਂ ਵੀ ਘਰ ਜਾਓ, ਘਰ ਤੁਹਾਡਾ ਮੂਡ ਖਰਾਬ ਹੋਣਾ ਚਾਹੀਦਾ, ਸੜੇ ਹੋਏ ਜਾਓ। ਤੇ ਉਹਦਾ ਫਾਇਦਾ ਇਹ ਹੋਏਗਾ ਵੀ ਪਤਨੀਆਂ ਤੁਹਾਡੇ ਅੱਗੇ ਪਿੱਛੇ ਫਿਰਨਗੀਆਂ, ਕਹਿਣਗੀਆਂ, "ਕੀ ਹੋਇਆ ਹੈ ਜੀ? ਅੱਜ ਕੀ ਹੋਇਆ ਹੈ? ਕੰਮ ਤੇ ਕੁਝ ਹੋਇਆ ਹੈ? ਬੈਠੋ, ਮੈਂ ਤੁਹਾਡੇ ਵਾਸਤੇ ਚਾਹ ਬਣਾ ਕੇ ਲਿਆਨੀ ਆਂ।" ਤੇ ਹੁੰਦਾ ਇਹ ਹੈ ਕਿ ਇਹ ਸਾਰਾ ਸੇਵਾ ਕਰਾਉਣ ਵਾਸਤੇ ਕਰਦੇ ਨੇ। ਮੈਂ ਇਹਦੇ ਉਲਟ ਹਾਂ। ਮੈਂ ਪਤਨੀਆਂ ਸਾਰੀਆਂ ਨੂੰ ਇਹ ਐਡਵਾਈਸ ਕਰਦਾ ਕਿ ਜਦੋਂ ਘਰ ਵਾਲਾ ਘਰ ਆਵੇ ਨਾ, ਭਾਵੇਂ ਕਿੰਨਾ ਮਰਜ਼ੀ ਥੱਕਿਆ ਟੁੱਟਿਆ ਹੋਵੇ, ਉਹਨਾਂ ਨੂੰ ਦਬਾ ਕੇ ਡਾਂਟੋ, ਦਬਾ ਕੇ ਡਾਂਟੋ ਉਹਨਾਂ ਨੂੰ। ਤੁਸੀਂ ਨਹੀਂ ਜਾਣਦੇ ਉਹ ਕਿਉਂ ਡਾਂਟ ਰਹੇ ਹੋ, ਪਰ ਉਹਨਾਂ ਨੂੰ ਪਤਾ ਹੈ ਜੋ ਉਹ ਕਰਕੇ ਆਏ ਨੇ। ਉੱਪਰੋਂ ਉੱਪਰੋਂ ਨਾਰਾਜ਼ ਹੁੰਦੇ ਨੇ। ਅੱਛਾ, ਡਾਂਟਣ ਤੋਂ ਬਾਅਦ ਥੋੜ੍ਹੀ ਦੇਰ ਬਾਅਦ ਪਤਨੀਆਂ ਫਿਰ ਕਹਿੰਦੀਆਂ ਨੇ, "ਜੀ, ਮੈਂ ਇਸ ਕਰਕੇ ਡਾਂਟੀ ਹੈ, ਡਾਂਟ ਮਾਰੀ ਸੀ ਤੁਹਾਨੂੰ।" ਉਹ ਬੰਦੇ ਉੱਪਰੋਂ ਉੱਪਰੋਂ ਨਾਰਾਜ਼ ਹੁੰਦੇ ਜੇ, ਅੰਦਰੋਂ ਖੁਸ਼ ਹੁੰਦੇ ਜੇ ਵੀ ਚਲੋ ਇਹਨੂੰ ਉਹ ਗੱਲ ਤਾਂ ਨਹੀਂ ਨਾ ਪਤਾ ਲੱਗੀ। ਸੋ ਇਹ ਚੱਲਦਾ ਰਹਿੰਦਾ ਹੈ ਜੀ, ਇਹ ਪਤੀ ਪਤਨੀ ਵਿੱਚ ਸ਼ੁਗਲ ਚੱਲਦਾ ਰਹਿੰਦਾ ਹੈ। ਪਰ ਮੈਂ ਤਾਂ ਇਹ ਵੀ ਦੇਖਿਆ ਹੈ ਕਿ ਪਤੀ ਕੰਮ ਹੀ ਇਹੋ ਜਿਹੇ ਕਰਦੇ ਨੇ ਵੀ ਜ਼ਬਰਦਸਤੀ ਡਾਂਟ ਖਾਂਦੇ ਨੇ। ਹੁਣ ਦੇਖੋ, ਜੇ ਪਤਨੀ ਨੇ ਇਹ ਕਹਿ ਦਿੱਤਾ ਹੈ ਕਿ ਮੈਂ ਜੀ 5 ਮਿੰਟ ਵਿੱਚ ਤਿਆਰ ਹੋ ਕੇ ਆਈ, ਤਾਂ ਉਹਨੂੰ ਹਰ 10 ਮਿੰਟ, 15 ਮਿੰਟ ਬਾਅਦ ਇਹ ਯਾਦ ਦਿਲਾਉਣ ਦੀ ਕੀ ਲੋੜ ਹੈ, ਰਿਮਾਈਂਡ ਕਰਾਉਣ ਦੀ ਕੀ ਲੋੜ ਹੈ?
ਇੰਜ ਹੀ ਹੋਇਆ ਜੀ, ਇੱਕ ਪਤਨੀ ਨਾ ਆਪਣੇ ਪਤੀ ਨੂੰ ਕਹਿੰਦੀ, ਮੈਂ ਨਾ 5 ਮਿੰਟ ਵਿੱਚ ਆਈ ਤੇ ਤੁਸੀਂ ਹਰ 10 ਮਿੰਟਾਂ ਬਾਅਦ ਸਬਜ਼ੀ ਵਿੱਚ ਕੜਛੀ ਮਾਰਦੇ ਰਹਿਣਾ। ਹੁਣ ਪਤਨੀ ਉੱਠੀ ਸਵੇਰੇ, ਉੱਠਦਿਆਂ ਸਾਰ ਹੀ ਕਹਿੰਦੀ, ਇਹ ਸਾਰਾ ਕਸੂਰ ਤੁਹਾਡਾ ਹੈ, ਸਾਰਾ ਕਸੂਰ ਤੁਹਾਡਾ ਹੈ। ਪਤੀ ਕਹਿੰਦਾ ਵੀ ਗੱਲ ਕੀ ਹੋਈ ਹੈ, ਮੈਨੂੰ ਗੱਲ ਤਾਂ ਦੱਸ। ਕਹਿੰਦੀ ਹੈ, ਮੈਨੂੰ ਸੋਚ ਤਾਂ ਲੈਣ ਦਿਓ, ਮੈਂ ਹਾਲੇ ਹੁਣੇ ਹੀ ਤਾਂ ਸੁੱਤੀ ਉੱਠੀ ਹਾਂ। ਤੇ ਇਸ ਤਰ੍ਹਾਂ ਹੁੰਦਾ ਹੈ ਕਿ ਇੱਕ ਦਿਨ ਸਵੇਰੇ ਜਿਵੇਂ ਪਤੀ ਪਤਨੀ ਸੁੱਤੇ ਹੋਏ ਨੇ ਕੋਠਿਆਂ ਤੇ ਆਪਣੇ, ਐਨ ਮੰਜੀਆਂ ਪਈ ਦੋ ਹੁੰਦੀਆਂ ਨੇ, ਉਹ ਸੁੱਤੇ ਪਏ ਨੇ ਤੇ ਪਤਨੀ ਉੱਠਦਿਆਂ ਸਾਰ ਹੀ, ਹਾਏ ਹਾਏ, ਮੈਂ ਤਾਂ ਲੁੱਟ ਗਈ, ਮੈਂ ਤਾਂ ਮਾਰੀ ਗਈ, ਪਤਾ ਨਹੀਂ ਕਿਹੋ ਜਿਹਾ ਪਤੀ ਮਿਲਿਆ ਮੈਨੂੰ, ਮੈਂ ਤਾਂ ਲੁੱਟ ਗਈ। ਉਹ ਪਤੀ ਵੀ ਅੱਬੜ ਵਾਏ ਉੱਠਿਆ ਤੇ ਕਹਿਣ ਲੱਗਿਆ, ਉਹ ਕੀ ਹੋਇਆ, ਕੀ ਹੋਇਆ? ਕਹਿੰਦੀ, ਉਹ ਕੌਣ ਸੀ ਜਿਹਦੇ ਨਾਲ ਬੀਚ ਤੇ ਘੁੰਮਦੇ ਪਏ ਸੀ ਬਾਹਾਂ ਵਿੱਚ ਬਾਹਾਂ ਪਾ ਕੇ? ਉਹ ਕਹਿਣ ਲੱਗਿਆ, ਭਾਗਵਾਨੇ, ਇਹ ਤੇਰਾ ਸੁਪਨਾ ਹੋਏਗਾ। ਪਤਨੀ ਕਹਿੰਦੀ, ਜੇ ਮੇਰੇ ਸੁਪਨੇ 'ਚ ਇਹ ਕਰਦੇ ਹੋ ਤਾਂ ਆਪਣੇ ਸੁਪਨੇ 'ਚ ਪਤਾ ਨਹੀਂ ਕੀ ਕੀ ਕਰਦੇ ਹੋਵੋਗੇ। ਖੁਸ਼ ਰਹੋ, ਹੱਸਦੇ ਰਹੋ, ਹਸਾਂਦੇ ਰਹੋ।